ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਅੱਜ ਡਿਊਟੀ ਦਾ ਲੈਂਟਰ ਪੈ ਰਿਹਾ ਜੀ, ਤਿਆਰੀ ਕਰ ਰਹੇ ਹਾਂ। ਪੈੜਾਂ ਪੂੜਾਂ ਕਰੀਆਂ ਨੇ, ਦੋ ਘਾਣੇ ਮਾਲ ਰਲੂਗਾ। ਬਾਬਾ ਜੀ ਵੀ ਲੱਗੇ ਹੋਏ ਨੇ।
ਉੱਪਰ ਹੋਵੇਗਾ ਵਾਹ, ਉਹ ਫੜੂੰਗਾ। ਉਰੇ ਆ ਜਾ ਫਿਰ। ਹੁਣ ਤਾਂ ਠੀਕ ਕਰਤੀ।
ਬੱਗੇ ਨੂੰ ਫੜਾ ਕੇ ਆਹ ਕਰਦ।
ਰੋਕ ਲਾਉਂਗੇ ਪਹਿਲਾਂ।
ਬਾਬਾ ਜੀ, ਪਾਰਟੀ ਹੋ ਗਈ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸਾ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਗੁਰੂ ਬਹਾਦਰ ਸਿਮਰਿਐ, ਘਰ ਨਵ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਪੰਜ ਤਖਤ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ।
ਵਾਹਿਗੁਰੂ।
ਸਰਬੱਤ ਖਾਲਸਾ ਜੀ ਕੀ ਅਰਦਾਸ ਸ੍ਰੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਾਮ ਸੱਚਾ ਆਵੇ। ਚਿੱਤਿਆ ਵੰਤਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰਿਛਿਆ ਜਾਏ। ਤੇ ਦੇਗ ਤੇਗ ਫਤਿਹ ਦਰਸ਼ਨ ਪੈਜ ਪੰਥ ਜੀਤ। ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਸ੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਇਸ਼ਨਾਨ, ਚੌਂਕੀਆਂ ਝੰਡੇ ਵੰਡੇ ਜੁਗ ਜੁਗ ਅਖੰਡ ਧਰਮ ਕਾ ਜੈਕਾਰ ਬੋਲੋ ਜੀ।
ਵਾਹਿਗੁਰੂ।
ਆਪ ਜੀ ਦੇ ਗੁਰਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਪਤ ਦਾ ਰਾਖਾ ਆਪ ਅਕਾਲ ਪੁਰਖ ਵਾਹਿਗੁਰੂ।
ਵਾਹਿਗੁਰੂ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਭਗਤ ਦਰੋਂ ਵਰਸਾਏ ਮਹਾਂਪੁਰਖ ਧੰਨ ਧੰਨ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਖੋ, ਆਪ ਜੀ ਦੀ ਸੰਗਤ ਨੇ ਉਪਰਾਲਾ ਕੀਤਾ ਹੈ, ਆਪ ਜੀ ਨੇ ਕਿਰਪਾ ਕੀਤੀ ਹੈ, ਦਰਸ਼ਨੀ ਡਿਊਟੀ ਦਾ ਲੈਂਟਰ ਪਾਉਣ ਵਾਸਤੇ ਤਿਆਰੀ ਕੀਤੀ ਹੈ। ਸਾਰੀ ਸਮੱਗਰੀ ਹਾਜ਼ਰ ਹੈ। ਆਪ ਜੀ ਲੈਂਟਰ ਪਾਉਣ ਦੀ ਆਗਿਆ ਬਖਸ਼ੋ, ਤੰਦਰੁਸਤੀ ਚੜ੍ਹਦੀ ਕਲਾ ਦੀ ਬਖਸ਼ਿਸ਼ ਕਰੋ। ਸਾਰੀਆਂ ਸੰਗਤਾਂ ਦੀ ਸੇਵਾ ਲੇਖੇ ਲਾਉਣੀ। ਧੰਨ ਗੁਰੂ ਨਾਨਕ ਨਾਮ
ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ।
ਭਲਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਏ ਇੱਧਰ ਇੱਧਰ ਚੜੋ ਕੋਈ।
ਬੱਗੇ ਫੇਰ ਹੁਣ ਤਾਂ ਨਹੀਂ ਕਹਿੰਦਾ ਵੀ ਪਾਣੀ ਪਊਗਾ।
ਲੈਂਟਰ ਪੈਣ ਦੀ ਤਿਆਰੀ ਹੋ ਰਹੀ ਹੈ ਜੀ। ਆ ਦੇਖੋ, ਇਹਤੇ ਪੈਣਾ ਲੈਂਟਰ। ਆਹ ਦੇਖੋ, ਤਿਆਰੀ ਚੱਲ ਰਹੀ ਹੈ। ਬਸ ਚਾਰ ਕੁ ਵਜੇ ਨੂੰ, ਸਾਢੇ ਕੁ ਚਾਰ ਵਜੇ ਸ਼ੁਰੂ ਹੋ ਜਾਊਗਾ। ਹਾਂਜੀ, ਇਹ ਦੇਖੋ, ਸੰਤ ਬਾਬਾ ਪਰਮਜੀਤ ਸਿੰਘ ਜੀ ਹੰਸਾਲੀ ਵਾਲੇ ਮਹਾਂਪੁਰਖ, ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ ਮਹਾਂਪੁਰਖ, ਉਹਨਾਂ ਨੇ ਨੀਂਹ ਪੱਥਰ ਰੱਖਿਆ ਸੀਗਾ। ਗੁਰਦੁਆਰਾ ਈਸ਼ਰਸਰ ਸਾਹਿਬ, ਪਿੰਡ ਖੇੜੀ ਮਾਨੀਆਂ, ਸੰਤ ਬਾਬਾ ਹਰਜਿੰਦਰ ਸਿੰਘ ਜੀ ਰਾੜਾ ਸਾਹਿਬ ਧਬਲਾਨ ਵਾਲੇ ਮਹਾਂਪੁਰਖਾਂ ਦਾ ਅਸਥਾਨ। ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਪਿੰਡ ਖੇੜੀ ਮਾਨੀਆਂ ਦੀ ਸੰਗਤ ਦੇ ਸਹਿਯੋਗ ਨਾਲ ਇਹ ਨੀਂਹ ਪੱਥਰ ਰੱਖਿਆ ਗਿਆ ਤੇ ਅੱਜ ਇਹਦਾ ਲੈਂਟਰ ਪਾਉਣਾ। ਆਪ ਜੀ ਅਸੀਸ ਦਿਓ। ਦੇਖੋ ਜੀ, ਡਿਊਟੀ ਦੀ ਸੇਵਾ ਚੱਲ ਰਹੀ ਆ। ਹਾਂਜੀ ਹਾਂਜੀ, ਇਹਦਾ ਲੈਂਟਰ ਪਾਉਣਾ ਉੱਤੇ। ਹਾਂਜੀ ਹਾਂਜੀ, ਆ ਖੜੇ ਨੇ ਸੇਵਾਦਾਰ ਸਾਰੇ। ਹਾਂਜੀ ਹਾਂਜੀ, ਇੱਟਾਂ ਚਾੜ ਰਹੇ ਨੇ ਉੱਤੇ, ਇਹਦੇ ਲੈਂਟਰ ਪੈਣਾ ਉੱਤੇ। ਹਾਂਜੀ ਹਾਂਜੀ, ਹਾਂ ਦੇਖੋ, ਸੰਗਤ ਆਪੇ ਪਾ ਰਹੀ ਹੈ ਜੀ। ਤੁਸੀਂ ਆਸ਼ੀਰਵਾਦ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਈਸ਼ਰਸਰ ਸਾਹਿਬ, ਪਿੰਡ ਖੇੜੀ ਮਾਨੀਆਂ, ਸੰਗਤ ਵੱਲੋਂ ਦਰਸ਼ਨੀ ਡਿਊਟੀ ਦਾ ਲੈਂਟਰ ਪਾਇਆ ਜਾ ਰਿਹਾ ਹੈ। ਆਪ ਜੀ ਸੰਗਤਾਂ ਨੇ ਅਸੀਸ ਬਖਸ਼ਣੀ।
ਸੰਗਤ ਨੇ ਕਿਰਪਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਹੁਣ ਸਾਫ ਉਧਰੋਂ ਸੂਰਜ ਪੈਂਦਾ ਤਾਂ ਨਹੀਂ ਸਾਫ ਹੁੰਦੀ, ਹੁਣ ਸਾਫ ਆ। ਫੋਟੋਆਂ ਖਿੱਚ, ਫੋਟੋਆਂ ਤੁਸੀਂ ਫੋਟੋਆਂ ਖਿੱਚਦਾ।
ਜੀ ਲੈਂਟਰ ਦੀ ਸਮਾਪਤੀ ਹੋ ਗਈ ਜੀ, ਸੁੱਖ ਸ਼ਾਂਤੀ ਨਾਲ ਪੈ ਗਿਆ ਜੀ। ਬਾਕੀ ਮਹਾਰਾਜ ਨੇ ਕਿਰਪਾ ਕਰੀ।
ਇੱਧਰ ਘੁਮਾ ਦੇ ਸਾਰੇ। ਆ ਟਾਪਾ ਚੱਕ ਲੈ ਜੋ ਅੰਦਰ,
ਲਓ ਜੀ,
ਇੱਧਰ ਹੋ ਜਾ, ਅੰਦਰ ਲੈ ਜਾ। ਲਾ ਲਓ ਹੱਥ ਜਾ।
ਇਹ ਨਹੀਂ ਲਾਉਂਦੇ ਜੀ ਹੁਣ, ਥੱਕ ਗਏ।
ਓਏ ਝਾੜੂ ਚੱਕ, ਚਲੋ ਜੀ।